ਜੋਤੀ, ਲਿਆ ਇਹਨੂੰ ਜਰੀ ਕੁ ਉਧਰ।
ਚੱਲ ਓਏ, ਆ।
ਕਿੱਥੇ ਜਾਣਾ ਵਾ?
ਸੁਣਿਆ ਨੀ ਤੈਨੂੰ? ਸਾਹਿਬ ਨੇ ਬੁਲਾਇਆ। ਚੱਲ ਆ। ਉਹ ਚੱਲ ਆ ਗਾਂਹ, ਤੁਰਦੇ ਹੀ ਨਹੀਂ ਆ।
ਕੀ ਗੱਲ ਕਰਨੀ?
ਉਹ ਚੱਲ ਦੱਸਦੇ ਆ, ਸਵਾਲ ਬੜੇ ਕਰਦਾ ਇੱਕ ਤੇ। ਚੱਲ, ਤੁਰਦੇ ਹੀ ਨਹੀਂ ਆ, ਪੈਰਾਂ ਨੂੰ ਮਹਿੰਦੀ ਲੱਗੀ ਆ। ਚੱਲ। ਤੁਰਦੇ
ਆ ਬਦਮਾਸ਼ਾ, ਪੈ ਲੰਮਾ ਜਰੀ ਕੁ।
ਸਿੱਧਾ।
ਇੱਥੇ ਗਾਂਹ ਸਵੀਮਿੰਗ ਪੂਲ ਆ? ਪੈ ਲੰਮਾ ਇੱਥੇ।
ਪੈ ਇੱਥੇ। ਮੁੱਧਾ ਹੋ, ਮੁੱਧਾ।
ਲੰਮੇ ਪੈ।
ਮੇਰੀ ਗੱਲ ਤਾਂ ਸੁਣੋ।
ਸੁਣਾਉਨੇ ਆ, ਸੁਣਾਉਨੇ ਆ, ਪੈ ਲੰਮੇ।
ਪੈ ਲੰਮੇ।
ਲੰਮੇ ਪੈ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਤਾਂ ਸੁਣੋ। ਓਏ, ਮੇਰੀ ਗੱਲ ਸੁਣ ਲਓ।
ਆ ਬਾਂਹ ਦੂਜੇ ਬੰਨੇ ਕੱਢ।
ਓਏ ਨਹੀਂ, ਓਏ, ਨਾ ਮਾਰਨਾ।
ਆ ਚੁੱਪ, ਚੁੱਪ, ਚੁੱਪ। ਚੱਲੇ ਆ ਮੰਮੀ ਕੋਲ, ਚੱਲੇ ਆ ਆਪਾਂ। ਔਰ ਰੋਣਾ ਨਹੀਂ ਆ, ਠੀਕ ਆ? ਮੈਂ ਤੇਰੀ ਗੱਲ ਕਰਵਾਉਣਾ ਮੰਮੀ ਨਾਲ।
ਹਾਂ, ਸ਼ੁਕਰ ਆ ਬਾਬਾ ਤੇਰਾ, ਨਹੀਂ ਤੇ ਜੇ ਜਨਾਨੀ ਇੱਥੇ ਹੁੰਦੀ, ਇਹਨੇ ਉਸੇ ਵੇਲੇ ਆਉਂਦਿਆਂ ਮੈਨੂੰ ਝਾੜੂ ਫੜਾ ਦੇਣਾ। ਆ ਪੱਤੇ ਇਕੱਠੇ ਕਰ, ਉਥੋਂ ਨਿੰਬੂ ਇਕੱਠੇ ਕਰ, ਉਥੋਂ ਅਮਰੂਦਾਂ ਨੂੰ ਕੀੜੇ ਲੱਗ ਗਏ ਆ। ਮੇਰੇ ਦੁਆਲੇ ਹੋਈ ਰਹਿਣਾ ਸੀ ਇਹਨੇ। ਆਹ ਵਧੀਆ ਹੋਇਆ, ਜਿੱਥੇ ਗਈ ਆ ਨਾ, ਮੈਂ ਤਾਂ ਕਹਿੰਦਾ ਉੱਥੇ ਹੀ ਰਵੇ, ਬੜਾ ਮੇਰਾ ਸਾਹ ਸੌਖਾ, ਨਹੀਂ ਤੇ ਤੰਗ ਕਰ ਮਾਰਨਾ ਸੀ ਇਹਨੇ ਮੈਨੂੰ। ਹੁਣ ਜਿੱਦਾਂ ਮਰਜ਼ੀ ਖਲਾਰਾ ਪਿਆ ਰਹੇ, ਮੈਂ ਨਹੀਂ ਇਕੱਠਾ ਕੁੱਠਾ ਕਰਨਾ। ਆਹ। ਤੇ ਦੂਜਾ ਆਹ ਬੜਾ ਵਧੀਆ ਹੋਇਆ ਜਿਹੜਾ ਪਾਪਾ ਵੀ ਘਰ ਨਹੀਂ ਹੈਗਾ, ਨਹੀਂ ਤੇ ਹਰ ਵੇਲੇ ਮੈਨੂੰ ਡਾਂਗ ਫੇਰਦਾ ਰਹਿੰਦਾ। ਜਦੋਂ ਜੀ ਕਰਦਾ ਵਾ ਮੈਨੂੰ ਕਾਬੂ ਕਰ ਲੈਂਦਾ, ਜਦੋਂ ਜੀ ਕਰਦਾ ਵਾ ਮੇਰੇ ਡੰਡੇ ਮਾਰਨ ਡੈਹ ਪੈਂਦਾ। ਬਹੁਤ ਵਧੀਆ ਹੋਇਆ, ਮੈਂ ਤੇ ਕਹਿੰਦਾ ਜਿੱਥੇ ਹੈਗੇ ਨਾ ਉੱਥੇ ਹੀ ਰਹਿਣ ਚਾਰ ਦਿਨ।
ਹਾਏ ਗਰਮੀ।
ਓਏ, ਕੁੜੀ ਚੁੱਪ ਕਰ ਗਈ?
ਹੋਰ ਕੀ ਡੈਡੀ, ਮਸਾਂ ਹੀ ਕੀਤੀ ਆ ਚੁੱਪ। ਹੁਣ ਉਹਨੂੰ ਆਹਰੇ ਲਾ ਕੇ ਆਇਆ ਵਾਂ, ਸਵਾ ਕੇ ਆਇਆ ਵਾਂ।
ਸੌਂ ਗਈ ਆ?
ਆਹੋ, ਮਸਾਂ ਹੀ ਸੁੱਤੀ ਆ।
ਉਹਨੂੰ ਕੁਝ ਖਾਣ ਨੂੰ ਦਿੱਤਾ?
ਨਾ।
ਉਹ ਤੇ ਰੋਈ ਜਾਣ ਡਈ ਆ, ਮੰਮੀ ਮੰਮੀ ਕਰਨ ਡਈ ਆ। ਖਾਣ ਨੂੰ ਉਹਨੇ ਮੈਨੂੰ ਕਿਹਾ ਹੀ ਨਹੀਂ।
ਤੂੰ ਮੈਨੂੰ ਹੁਣ ਇਹ ਦੱਸ, ਤੂੰ ਕੀਤਾ ਕੀ ਆ? ਤੂੰ ਉਹਨੂੰ ਸਵਾਲ ਕੇ ਆਇਆ ਵਾਂ, ਤੂੰ ਉਹਨੂੰ ਆਰੇ ਲਾ ਕੇ ਆਇਆ ਵਾਂ, ਕਿ ਤੂੰ ਉਹਨੂੰ ਕੁਝ ਖਾਣ ਨੂੰ ਦੇ ਕੇ ਆਇਆ ਵਾਂ?
ਮੈਂ ਉਹਨੂੰ ਸਵਾ ਕੇ ਆਇਆ ਵਾਂ।
ਤੇ ਫਿਰ ਬਾਕੀ ਗੱਲਾਂ ਝੂਠ ਕਿਉਂ ਬੋਲੀ ਜਾਂਦਾ ਵਾਂ?
ਕਿਹੜਾ ਝੂਠ ਬੋਲਿਆ ਮੈਂ?
ਇਹੋ ਹੀ, ਉਹਨੂੰ ਮੈਂ ਆਰੇ ਲਾ ਆਇਆ ਵਾਂ, ਉਹਨੂੰ ਮੈਂ ਸਵਾਲ ਕੇ ਆਇਆ ਵਾਂ, ਉਹਨੂੰ ਮੈਂ ਖਾਣ ਨੂੰ ਦੇ ਕੇ ਆਇਆ ਵਾਂ।
ਸਵਾ ਕੇ ਆਇਆ, ਆਰੇ ਲਾ ਕੇ ਆਇਆ ਹੁੰਦਾ ਵਾ, ਹੋਰ ਕੀ ਹੁੰਦਾ ਵਾ?
ਵੱਡਾ ਪੜ੍ਹਿਆ ਲਿਖਿਆ ਤੂੰ।
ਪਤਾ ਨਹੀਂ ਇਹਨਾਂ ਨੇ ਵੀ ਕਦੋਂ ਆਉਣਾ ਵਾ। ਨਾ ਤੇ ਚਾਚਾ ਫੋਨ ਚੁੱਕਣ ਡਿਆ ਵਾ ਤੇ ਨਾ ਹੀ ਮੰਮੀ।
ਉਹ ਰਹਿਣ ਦੇ ਭਰਾਵਾ, ਜਿੱਥੇ ਗਏ ਆ ਨਾ ਉੱਥੇ ਗਏ ਰਹਿਣ ਦੇ ਉਹਨਾਂ ਨੂੰ। ਤੈਨੂੰ ਪਤਾ ਸਾਨੂੰ ਕਿੰਨਾ ਤੰਗ ਕਰਦੇ ਆ?
ਉਹ ਡੈਡੀ, ਤੈਨੂੰ ਪਤਾ ਵੀ ਹੈ ਵਾ ਉਹ ਗਏ ਕਿੱਥੇ ਆ?
ਇਹ ਨਹੀਂ ਪਤਾ ਮੈਨੂੰ ਕਿੱਥੇ ਗਏ ਆ।
ਥਾਣੇ ਗਏ ਆ ਉਹ।
ਥਾਣੇ ਗਏ ਆ?
ਤੇ ਹੋਰ ਕਿੱਥੇ ਗਏ ਆ?
ਲੈ ਫਿਰ ਤਾਈਓ ਤੇ ਉਹ ਆਉਣ ਨਹੀਂ ਡੇ। ਉਹ ਕਹਿੰਦੇ ਆ ਥਾਣੇ ਵਿੱਚ ਬੜੀਆਂ ਚੰਗੀਆਂ ਚੋਖੀਆਂ ਮਿਲਦੀਆਂ ਵਾ, ਉੱਥੇ ਤੇ ਕਹਿੰਦੇ ਪੁਲਿਸ ਵਾਲੇ ਸੇਵਾ ਹੀ ਬੜੀ ਕਰਦੇ ਆ। ਉਹ ਸੇਵਾ ਕਰਾਉਣ ਡਏ ਹੋਣੇ ਆ ਆਪਣੀ, ਉਹਨਾਂ ਨੂੰ ਆਉਣ ਦੀ ਕੀ ਲੋੜ ਵਾ?
ਚੱਲ ਉੱਠ, ਕਿਵੇਂ ਆਉਣਾ?
ਉੱਠ।
ਹਾਂ ਵੀ ਮੁਨਸ਼ੀ, ਇਹਦਾ ਤੇ ਹੋ ਗਿਆ ਗੁਜ਼ਾਰਾ। ਇਹਨੂੰ ਸੁੱਟ ਉਧਰ ਹੀ, ਉਧਰ ਮੈਡਮ ਨੂੰ ਸੁਣਾ ਦੇ ਵੀ ਉਹਨਾਂ ਦੇ ਵੀ ਚਾਰ ਚਾਰ ਲਾਵੇ।
ਠੀਕ ਆ ਜਨਾਬ।
ਉਹਨਾਂ ਦੀ ਖਰਮਸਤੀ ਲੱਥੇ ਜਰੀ ਕੁ।
ਚੱਲ ਚੱਲ, ਕੀ ਗੱਲ ਆ, ਹੁਣੇ ਸਰਵਿਸ ਹੋਈ, ਤੁਰਿਆ ਨੀ ਜਾਂਦਾ ਹੁਣ? ਚੱਲ।
ਤੂੰ ਇਹ ਦੱਸ, ਆਪਣਾ ਕੀ ਬਣੂਗਾ ਹੁਣ? ਜੇ ਉਹਨੇ ਜਾਣਾ ਸੀ, ਸਾਡੇ ਵਾਸਤੇ ਰੋਟੀ ਰਾਟੀ ਤੇ ਪਕਾ ਜਾਂਦੀ। ਅਸੀਂ ਕਿੱਥੋਂ ਖਾਣਾ ਵਾ? ਰੋਟੀ ਕਿਹਨੇ ਬਣਾਉਣੀ ਆ ਸਾਡੀ?
ਉਹ ਡੈਡੀ, ਉਂਗਲੀ ਤੋੜਨੀ ਆ ਮੇਰੀ?
ਤੈਨੂੰ ਪਤਾ ਲੱਗ ਗਿਆ ਨਾ ਮੈਂ ਕੀ ਆਖਿਆ?
ਮੈਂ ਨਹੀਂ ਬਣਾਉਣੀ ਬਣਾਉਣੀ।
ਕਿਉਂ ਨਹੀਂ ਤੂੰ ਬਣਾਉਣੀ?
ਤੁਸੀਂ ਬਣਾਓਗੇ।
ਮੇਰੀ ਗੱਲ ਸੁਣ ਲੈ, ਜੇ ਮੇਰਾ ਪਾਪਾ ਮੈਨੂੰ ਕੁੱਟ ਸਕਦਾ ਨਾ, ਤਾਂ ਤੇਰਾ ਪਾਪਾ ਮੈਂ ਵਾਂ, ਮੈਂ ਤੈਨੂੰ ਵੀ ਕੁੱਟ ਸਕਦਾ ਈ ਓ।
ਅੱਛਾ।
ਚੰਗਾ, ਆਹੋ।
ਨਹੀਂ, ਮੰਮੀ ਹੁੰਦਿਆਂ ਤੇ ਬੜੀ ਸੇਵਾ ਕਰਦੇ ਆ। ਕੀ ਗੱਲ, ਹੁਣ ਘਰ ਮੇਰੀ ਨਹੀਂ ਸੇਵਾ ਕਰ ਸਕਦੇ?
ਆਹੋ, ਮੈਂ ਤਾਂ ਠੇਕਾ ਚੁੱਕਿਆ ਨਾ ਤੁਹਾਡੀ ਮਾਂ ਪੁੱਤਾਂ ਦੀ ਸੇਵਾ ਕਰਨ ਦਾ। ਬੰਦੇ ਦਾ ਪੁੱਤ ਬਣ ਕੇ ਨਾ ਤੇ ਰੋਟੀ ਪਕਾਉਣੀ ਸ਼ੁਰੂ ਕਰ ਦੇ। ਆਹੋ।
ਮਿਹਰ ਨੂੰ ਵੀ ਮੈਂ ਖੜਾਵਾਂ, ਸਾਰੇ ਕੰਮ ਘਰ ਦੇ ਮੈਂ ਕਰਾਂ, ਹੁਣ ਰੋਟੀ ਵੀ ਮੈਂ ਪਕਾਵਾਂ? ਮੈਂ ਨਹੀਂ ਪਕਾਉਣੀ ਪਕਾਉਣੀ।
ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਬੰਦਿਆਂ ਵਾਂਗੂ ਰੋਟੀ ਪਕਾਉਣੀ ਆ ਤੂੰ। ਤੂੰ ਜਾਣਦਾ ਨਹੀਂ ਮੇਰੇ ਗੁੱਸੇ ਨੂੰ।
ਆ ਲੈਣ ਦੇ ਮੰਮੀ ਨੂੰ, ਲਾਉਂਗਾ ਤੇਰੀ ਸ਼ਿਕਾਇਤ, ਗਿਣ ਗਿਣ ਕੇ ਲਾਉਂਗਾ।
ਉਹਨੂੰ ਨਾ ਸ਼ਿਕਾਇਤ ਲਾਈ, ਰਲ ਕੇ ਕੰਮ ਕਰ ਲਾਂਗੇ ਆਪਾਂ ਦੋਵੇਂ ਜਾਣੇ। ਮੈਂ ਭਾਂਡੇ ਮਾਂਜ ਦੂੰ, ਤੂੰ ਰੋਟੀਆਂ ਪਕਾ ਲਈ। ਠੀਕ ਆ?
ਠੀਕ ਆ।
ਆਹੋ।
ਡੈਡੀ, ਇੱਕ ਵਾਰੀ ਮੈਂ ਵਿੱਕੀ ਚਾਚੇ ਨੂੰ ਫੋਨ ਤੇ ਲਾਵਾਂ, ਭਲਾ ਚੁੱਕਦਾ?
ਹੂੰ। ਅੱਗੇ ਚੁੱਕਿਆ ਸੀ?
ਅੱਗੇ ਚੁੱਕਿਆ ਤੇ ਨਹੀਂ, ਹੋ ਸਕਦਾ ਹੁਣ ਚੁੱਕ ਲੈਣ।
ਜਦੋਂ ਅੱਗੇ ਨਹੀਂ ਚੁੱਕਿਆ, ਹੁਣ ਉਹਨੇ ਕਿੱਥੋਂ ਚੁੱਕ ਲੈਣਾ?
ਤੇ ਕੋਈ ਨਹੀਂ, ਆਪਾਂ ਲਾ ਕੇ ਵੇਖ ਲੈਨੇ ਆ, ਹੁਣ ਫ੍ਰੀ ਹੋ ਗਏ ਹੁਣ ਸ਼ਾਇਦ।
ਜਦੋਂ ਤੂੰ ਮੇਰੀ ਮੰਨਣੀ ਨਹੀਂ, ਫਿਰ ਮਰਜ਼ੀ ਕਰ ਆਪਣੀ, ਲਾ ਲਾ। ਪੁੱਛਣਾ ਵੀ ਹੁੰਦਾ ਵਾ ਮੈਨੂੰ, ਮੰਨਣੀ ਵੀ ਨਹੀਂ ਹੁੰਦੀ ਮੇਰੀ ਕਿਸੇ ਨੇ।
ਚੁੱਕ ਲਿਆ ਵਾ?
ਖਲੋ ਜਾ ਡੈਡੀ, ਅਜੇ ਤੇ ਬੈਲ ਹੀ ਜਾਣ ਡਈ ਆ।
ਮੁਨਸ਼ੀਆ ਵੇਖ ਕਿਹਦਾ ਫੋਨ ਆ, ਜਾਨ ਖਾ ਮਾਰੀ ਇਹਨੇ ਸਵੇਰ ਦੀ। 20 ਵਾਰੀ ਫੋਨ ਆ ਗਿਆ ਇਹਦਾ।
ਹੈਲੋ।
ਹੈਲੋ।
ਹਾਂਜੀ, ਕੌਣ?
ਤੂੰ ਕਿਹਨੂੰ ਲਾਇਆ ਵਾ?
ਮੈਂ ਤੇ ਆਪਣੇ ਵਿੱਕੀ ਚਾਚੇ ਨੂੰ ਲਾਇਆ।
ਉਹ ਪੁੱਤ, ਚਾਚੇ ਤੇਰੇ ਨੂੰ ਤਾਂ ਇੱਥੇ ਲੰਮੇ ਪਾਇਆ।
ਲੰਮੇ ਪਾਇਆ?
ਕਿਵੇਂ ਲੰਮੇ ਪਾਇਆ?
ਵਿੱਕੀ ਚਾਚੇ ਨੂੰ।
ਕਿੰਨੇ?
ਪਤਾ ਨਹੀਂ ਕਿੰਨੇ।
ਤੂੰ ਗੱਲ ਤੇ ਕਰ।
ਹੈਲੋ।
ਹਾਂ ਬੋਲ।
ਤੁਸੀਂ ਸਾਡੀ ਗੱਲ ਕਰਾ ਸਕਦੇ ਉਹਨਾਂ ਨਾਲ?
ਉਹ ਗੱਲ ਗੁੱਲ ਨਹੀਂ ਹੋਣੀ ਉਹਦੇ ਨਾਲ, ਜਿਹੜੀ ਗੱਲ ਕਰਨੀ ਆ ਨਾ ਇੱਥੇ ਥਾਣੇ ਆ ਕੇ ਗੱਲ ਕਰ ਲਓ।
ਆ ਡੈਡੀ ਮੇਰੇ ਨਾਲ ਗੱਲ ਕਰਿਓ।
ਚੱਲ ਕਰਾ।
ਮੈਂ ਨਹੀਂ ਗੱਲ ਕਰਨੀ, ਤੂੰ ਪੁਲਿਸ ਵਾਲਾ ਵਾ, ਤੂੰ ਆਪੇ ਗੱਲ ਕਰ, ਮੈਂ ਨਹੀਂ ਕਰਨੀ।
ਮੈਂ ਕੀ ਗੱਲ ਕਰਾਂ?
ਮੈਂ ਕੀ ਕਰਾਂ ਫਿਰ? ਮੈਂ ਤੇ ਇੱਥੇ ਅੱਗੇ ਤੇਰੀ ਮੰਮੀ ਘਰ ਵਿੱਚ ਥਾਣੇਦਾਰ ਨਹੀਂ ਲੱਗੀ ਆ। ਕਰ ਲੈ, ਕਰ ਲੈ, ਤੂੰ ਆਪੇ ਕਰ ਲੈ।
ਉਹ ਪਹਿਲਾਂ ਫੈਸਲਾ ਕਰ ਲਓ ਗੱਲ ਕਿੰਨੇ ਕਰਨੀ ਆ, ਵਿੱਚੇ ਘੁਣ ਘੁਣ ਕਰੀ ਜਾਂਦੇ ਆ।
ਕੱਟ ਦੇ, ਕੱਟ ਦੇ, ਕੱਟ ਦੇ, ਕੱਟ ਦੇ।
ਕੱਟਤਾ।
ਕੀ ਆਂਦਾ ਲੰਮੇ ਪਾਇਆ?
ਕਹਿੰਦਾ ਤੇਰੇ ਵਿੱਕੀ ਚਾਚੇ ਨੂੰ ਲੰਮੇ ਪਾਇਆ।
ਕਿਹੜੀ ਗੱਲੋਂ?
ਇਹ ਤੇ ਨਹੀਂ ਉਹਨੇ ਦੱਸਿਆ।
ਤੂੰ ਏਦਾਂ ਕਰ, ਆਪਣੀ ਆਪਣੀ ਨਾਨੀ ਨੂੰ ਫੋਨ ਲਾ।
ਸੱਚੀ?
ਆਹੋ।
ਕਿਹਦਾ ਫੋਨ ਹੈ?
ਉਹ ਇਹਦੇ ਭਤੀਜੇ ਦਾ ਲੱਗਦਾ ਸੀਗਾ।
ਆ ਥੀਏਟਰ ਦਾ?
ਆਹੋ, ਉਹਦਾ ਸੀਗਾ ਕਿ ਇਹਦੇ ਘਰੋਂ ਹੀ ਸੀਗਾ। ਮੈਂ ਜਿਹੜੀ ਗੱਲ ਕਰਨੀ ਇੱਥੇ ਥਾਣੇ ਆ ਕੇ ਕਰੋ, ਉੱਥੇ ਵਿੱਚੇ ਆਪਸ 'ਚ ਹੀ ਪਤਾ ਨਹੀਂ ਲੱਗਣ ਡਿਆ ਗੱਲ ਕਿੰਨੇ ਕਰਨੀ ਕਿੰਨੇ ਨਹੀਂ।
ਅਸੀਂ ਇੱਥੇ ਗੱਲਾਂ ਕਰਾਉਣ ਨੂੰ ਬੈਠੇ ਹਾਂ, ਹੋਰ ਇੱਥੇ ਹੀ ਕਰਨ ਡਏ ਆ।
ਕੋਈ ਨਹੀਂ, ਆਉਣਗੇ ਤੇ ਲਿਖ ਲੈਨੇ ਆ।
ਨਹੀਂ, ਮੈਨੂੰ ਲੱਗਦਾ ਮੇਰੇ ਪੁੱਤ ਦਾ ਫੋਨ ਆਉਣ ਡਿਆ ਈ, ਬਬਲੂ ਹੀ ਉਹ, ਬਬਲੂ ਗੱਲ ਕਰਨ ਡਿਆ ਈ। ਜ਼ਰੂਰ ਉਹ ਕੁਛ ਨਾ ਕੁਛ ਕਰੂਗਾ, ਵੇਖੀ ਤੁਹਾਨੂੰ ਕਢਾਊਗਾ ਉਹ। ਹੋਰ ਇਹ ਥੋੜੀ ਆ ਵੀ ਸਾਡਾ ਕੋਈ ਮਗਰ ਹੈ ਹੀ ਨਹੀਂ ਆ।
ਕਢਾਊਗਾ ਤੇ ਤਾਂ ਹੀ ਆ ਨਾ, ਕੀ ਪਤਾ ਗੱਲਾਂ ਵਾਲਾ ਹੀ ਨਾ ਹੋਵੇ।
ਇਹਨਾਂ ਇਹ ਗਿੱਲਿਆਂ ਵਾਲੀ ਨਾ ਹੋਵੇ, ਗੱਲਾਂ ਵਾਲਾ ਹੁੰਦਾ ਤੇ ਫੋਨ ਲਾਉਂਦਾ ਵਿਚਾਰਾ, ਫੋਨ ਲਾ ਕੇ ਝਿੜਕਾਂ ਵੀ ਖਾਣ ਡਿਆ।
ਉਹਦਾ ਸਿਆਪਾ ਸਾਰਾ ਤੇਰਾ ਹੀ ਹੋਇਆ, ਤੂੰ ਹੀ ਆਖਿਆ ਪੁਲਿਸ ਨੂੰ ਬੁਲਾ ਲਈਏ, ਪੁਲਿਸ ਨੂੰ ਬੁਲਾ ਲਈਏ। ਨਾ ਪੁਲਿਸ ਨੂੰ ਬੁਲਾਉਂਦੇ ਤੇ ਨਾ ਅੱਜ ਜੇਲ੍ਹ 'ਚ ਹੁੰਦੇ।
ਸਿਆਪਾ ਤੇਰਾ ਨਹੀਂ ਹੋਇਆ ਜਿਹਨੇ ਮਾਈ ਅੰਦਰ ਵੜ ਕੇ ਕੁੱਟੀ ਆ।
ਤੇ ਅੰਦਰ ਵਾੜ ਕੇ ਕੁੱਟੀ ਆ ਨਾ, ਬਾਹਰ ਤੇ ਨਹੀਂ ਨਾ ਕਿਸੇ ਨੂੰ ਪਤਾ ਲੱਗਾ।
ਏਦਾਂ ਕਿਉਂ ਨਹੀਂ ਲੱਗਾ? ਸਾਰਿਆਂ ਨੂੰ ਪਤਾ ਲੱਗ ਗਿਆ ਹੁਣ। ਇਸੇ ਚੱਕਰ ਦਾ ਤੇ ਹੁਣ ਕੇਸ ਪਿਆ ਵਾ।
ਕਿਹਨੂੰ ਲੱਗਾ ਪਤਾ? ਕਿਹਨੂੰ ਲੱਗਾ ਪਤਾ? ਇੱਕ ਦਾ ਵੀ ਨਾਂ ਲੈ ਲਾ।
ਤੇ ਕੇਸ ਇਸੇ ਚੱਕਰ 'ਚ ਹੀ ਪਿਆ ਵਾ ਕਿ ਮਾਈ ਨੂੰ ਕੁੱਟਿਆ, ਮਾਰ ਦੇਣ ਲੱਗੇ ਸੀ।
ਉਹ ਸਿਆਪਾ ਤੇ ਸਾਰਾ ਉਹਦਾ ਸੋਨੂ ਦਾ ਹੋਇਆ, ਜਿਹਨੇ ਫੜ ਕੇ ਭੂਆ ਨੂੰ ਫੋਨ ਲਾਤਾ ਤੇ ਉਹ ਆ ਕੇ ਡੈ ਪਈ ਉੱਚੀ ਉੱਚੀ ਬੋਲਣ। ਮੇਰੇ ਕੋਈ ਇੱਥੇ ਕੁੱਟ ਨਾ ਖਾ ਲਈ।
ਨੀ ਕੀ ਗੱਲ ਆ? ਤੁਸੀਂ ਖਾੜਾ ਬਣਾਇਆ ਇੱਥੇ?
ਆਹ ਨੀ ਬੋਲਣੋਂ ਹਟਦੀ।
2 ਮਿੰਟ ਆਸੇ-ਪਾਸੇ ਹੋ ਨਾ ਜਾਓ, ਤੁਹਾਡੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ। ਮੈਨੂੰ ਲੱਗਦਾ ਉਹ ਕੰਮ ਮੈਨੂੰ ਕਰਨਾ ਹੀ ਪੈਣਾ ਜਿਹੜੇ ਕੰਮ ਤੋਂ ਮੈਂ ਆਪਣੇ ਆਪ ਨੂੰ ਡੱਕਣ ਡਈ ਆ। ਆਇਓ ਸਰ ਜਰਾ ਕੁ।
ਨਾ ਹੁਣ ਕੋਈ ਇੱਧਰ ਹੁੰਦੀਆਂ ਜਾਂਦੀਆਂ ਇਕੱਠੀਆਂ ਤੁਸੀਂ।
ਤੇ ਮੈਡਮ ਜੀ, ਅਸੀਂ ਆਪਸ ਵਿੱਚ ਤੇ ਗੱਲਬਾਤ ਕਰ ਹੀ ਸਕਦੇ ਆ ਨਾ। ਕੋਈ
ਉਹ ਜਿੰਨੀਆਂ ਭਲੀਆਂ ਮਾਨਸਾਂ ਲੱਗਦੀਆਂ ਨਾ ਤੁਸੀਂ, ਤਾਂ ਹੀ ਉਹ ਵਿਚਾਰੀ ਦਾ ਸਿਰ ਖਾਦਾ ਸੀ ਬਜ਼ੁਰਗ ਦਾ। ਤੁਸੀਂ ਤੇ ਇੱਥੇ ਸਾਨੂੰ ਨਹੀਂ ਛੱਡਣ ਡਈਆਂ। ਤੁਹਾਨੂੰ ਡਰ ਹੈਗਾ ਮਾਸਾ ਕਿ ਨਹੀਂ?
ਇਹੋ ਹੀ ਜ਼ਿਆਦਾ ਬੋਲਦੀ ਜੇ।
ਨਾ ਨਾ, ਤੂੰ ਤੇ ਬੋਲਦੀ ਨਹੀਂ ਮਾਸਾ ਵੀ। ਬਚ ਜਾ, ਮੈਂ ਨਹੀਂ ਮੇਰੇ ਕੋਲੋਂ। ਕਿੰਨੀਆਂ ਤੇਜ਼ ਜਨਾਨੀਆਂ ਨੇ।
ਮੈਡਮ ਜੀ, ਇਹ ਮੇਰੀ ਜਠਾਣੀ ਆ, ਇਹਨੇ ਮੈਨੂੰ ਸਾਰਾ ਕੁਝ ਸਿਖਾਇਆ। ਮੈਨੂੰ ਤੇ ਕਿਸੇ ਗੱਲ ਦਾ ਵੀ ਨਹੀਂ ਸੀ ਪਤਾ। ਮੈਂ ਤਾਂ ਕਦੀ ਇਹ ਗਲਤੀ ਕਿੰਨਾ ਵਾਰਾ ਹਾਏ, ਕੋਠਾ ਖੁੱਬ ਗਿਆ।
ਬੋਲੋਗੀ ਹੁਣ?
ਨਹੀਂ ਨਹੀਂ, ਸੰਗ ਦੇ ਵਿੱਚ।
ਬੋਲੋ। ਚੁੱਪ। ਚੁੱਪ।
ਹਾਏ ਮੈਡਮ ਜੀ।
ਸਪੀਕਰ ਲਾ, ਸਪੀਕਰ।
ਹੈਲੋ।
ਹੈਲੋ।
ਨਾਨੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤਰ, ਹੋਰ ਸੁਣਾ ਕੀ ਹਾਲ ਹੈ ਬਬਲੂ?
ਹਾਂਜੀ, ਠੀਕ ਆ ਨਾਨੀ ਜੀ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ ਪੁੱਤ।
ਨਾਨੀ ਜੀ, ਵਿੱਕੀ ਚਾਚੇ ਹੋਣੀ ਨਾ ਥਾਣੇ ਗਏ ਸੀ ਤੇ ਉਹਨਾਂ ਨੂੰ ਉੱਥੇ ਪੁਲਿਸ ਵਾਲਿਆਂ ਨੇ ਫੜ ਲਿਆ ਵਾ, ਫੜ ਕੇ ਤੇ ਲੰਮੇ ਪਾਇਆ ਵਾ।
ਚੰਗਾ ਹੀ ਹੋਇਆ, ਉਹ ਹੈ ਹੀ ਇਸੇ ਵਾਏ ਦਾ ਹੀ। ਚੰਗਾ ਹੀ ਕੀਤਾ ਪੁਲਿਸ ਵਾਲੇ ਨੇ ਉਹਨੂੰ ਲੰਮੇ ਪਾਇਆ ਏ।
ਪਰ ਨਾਨੀ ਜੀ, ਕੱਲਾ ਵਿੱਕੀ ਚਾਚਾ ਨਹੀਂ ਆ, ਨਾਲ ਮੰਮੀ ਤੇ ਚਾਚੀ ਵੀ ਆ, ਉਹਨਾਂ ਨੂੰ ਵੀ ਫੜਿਆ ਉਹਨਾਂ ਨੇ।
ਹਾਏ ਹਾਏ, ਮੈਂ ਮਰ ਜਾ। ਹਾਏ, ਮੇਰੀ ਧੀ ਨੂੰ ਵੀ ਲੈ ਗਏ ਨੇ। ਹਾਏ, ਉਹਨਾਂ ਕੀ ਕਰਤਾ ਸੀ? ਉਹਨਾਂ ਕਿਹੜਾ ਕਾਂਡ ਕੀਤਾ ਸੀ ਜਿਹਨੂੰ ਮੇਰੀ ਧੀ ਨੂੰ ਵੀ ਲੈ ਗਏ ਨੇ ਫੜ ਕੇ? ਹਾਏ, ਮੈਂ ਮਰ ਜਾ। ਹਾਏ, ਤੂੰ ਠੀਕ ਹੈ ਨਾ ਬਬਲੂ?
ਮੈਂ ਤੇ ਠੀਕ ਆ, ਅਸੀਂ ਤੇ ਘਰੇ ਹੀ ਆ।
ਪਾਪਾ ਤੇਰਾ ਵੀ ਘਰੇ ਹੀ ਹੈ?
ਹਾਂਜੀ, ਉਹ ਵੀ ਘਰੇ ਹੀ ਆ।
ਹਾਏ, ਮੈਂ ਮਰ ਜਾ, ਨੀ ਮੇਰੀ ਧੀ ਨੂੰ ਚੌਂਕੀ ਤੁਰ ਗਈ ਥਾਣੇ 'ਚ। ਹਾਏ, ਮੈਂ ਕੀ ਕਰਾਂ ਵੇ? ਤੁਸੀਂ ਕੋਈ ਗਿਆ ਨੀ ਉਹਦੇ ਮਗਰ?
ਨਹੀਂ ਨਹੀਂ ਨਾਨੀ ਜੀ, ਤੁਸੀਂ ਆ ਜਾਓ ਇੱਥੇ।
ਹਾਏ, ਚੰਗਾ ਪੁੱਤ, ਮੈਂ ਆਉਣੀ ਆ। ਮੈਂ ਤੇਰਾ ਮਾਮਾ ਆ ਗਿਆ ਬਾਹਰੋਂ, ਮੈਂ ਉਹਨੂੰ ਲੈ ਕੇ ਤੇ ਹੁਣੇ ਹੀ ਆਈ ਆ। ਆ ਗਈ ਆ ਪੁੱਤ ਮੈਂ।
ਹਾਂਜੀ, ਠੀਕ ਆ, ਜਲਦੀ ਆ ਜਾਓ।
ਤੂੰ ਆਪਣਾ ਖਿਆਲ ਰੱਖ, ਆਪਣਾ ਖਿਆਲ ਰੱਖ ਪੁੱਤਰ, ਮੈਂ ਆ ਗਈ ਆ, ਹੁਣੇ ਹੀ ਆਉਣੀ ਆ ਮੈਂ।
ਠੀਕ ਆ ਜੀ, ਠੀਕ ਆ।
ਚੰਗਾ।
ਲੈ ਹਾਂ, ਹੁਣ ਤੇਰੀ ਨਾਨੀ ਨੇ ਆ ਜਾਣਾ। ਨਾਨੀ ਤੇਰੀ ਦਾ ਬੜਾ ਦਬਕਾ ਚੱਲਦਾ, ਉਹ ਵੇਖੀ ਸਹੀ, ਉਹਨੇ ਅਸਲ ਛਡਾ ਲਿਆਉਣਾ। ਕੋਈ ਡਰ ਨਹੀਂ ਆਪਾਂ ਨੂੰ। ਤੂੰ ਕਿਉਂ ਮੂੰਹ ਬਣਾਇਆ ਇਦਾਂ ਦਾ?
ਮੈਨੂੰ ਡਰ ਲੱਗਣ ਡਿਆ ਵਾ, ਤੂੰ ਖੁਸ਼ ਹੋਈ ਜਾਂਦਾ ਵਾ।
ਤੈਨੂੰ ਕਿਹੜਾ ਪੁਲਿਸ ਵਾਲਿਆਂ ਨੇ ਲੰਮੇ ਪਾਇਆ ਵਾ ਜਿਹੜਾ ਤੈਨੂੰ ਡਰ ਲੱਗਣ ਡਿਆ ਵਾ?
ਮੰਮੀ ਤੇ ਉੱਥੇ ਹੀ ਆ ਨਾ ਸਾਡੀ।
ਤੂੰ ਮੇਰਾ ਸ਼ੇਰ ਪੁੱਤ ਆ, ਡਰਨਾ ਨਹੀਂ ਕਿਸੇ ਦੇ ਕੋਲੋਂ। ਕੋਈ ਗੱਲ ਨਹੀਂ ਮੰਮੀ ਦੀ, ਮੈਂ ਤੇ ਆਪ ਸਗੋਂ ਗਿਆ ਨਾ, ਮੈਂ ਤਾਂ ਉਹਨਾਂ ਨੂੰ ਕਹਿਣਾ ਵਾ ਕਿਤੇ ਦੋ ਚਾਰ ਵੱਧ ਮਾਰੋ, ਬੜਾ ਸਤਾਉਂਦੀ ਆ ਮੈਨੂੰ।
ਕੋਈ ਨਹੀਂ, ਜਦੋਂ ਘਰ ਆਉਂਦੀ ਆ ਨਾ, ਇਦਾਂ ਹੀ ਤੇਰੀ ਸ਼ਿਕਾਇਤ ਲਾਉਂਗਾ ਮੈਂ।
ਓਏ ਮੈਂ ਤੇਰੇ ਗਿੱਟੇ ਛਾਂਗ ਦੇਣੇ, ਤੈਨੂੰ ਮੈਂ ਦੱਸਾਂ, ਤੂੰ ਆਇਆ ਵੱਡਾ ਮੰਮੀ ਦਾ ਹੇਜਲਾ। ਚੰਗਾ, ਜੇ ਕਿਤੇ ਇਹਨਾਂ ਗੱਲਾਂ ਦੇ ਵਿੱਚੋਂ ਕੋਈ ਵੀ ਗੱਲ ਉਹਨੂੰ ਤੂੰ ਦੱਸੀ ਤਾਂ ਫਿਰ ਤੂੰ ਵੇਖੀ ਸਹੀ ਤੇਰਾ ਮੈਂ ਕਲੈਰੀ ਮੋਰ ਕਿੱਦਾਂ ਬਣਾਉਣਾ।
ਠੀਕ ਆ।
ਆਹੋ।
ਨਹੀਂ ਦੱਸਦਾ।
ਹਾਂ।
ਤੇ ਤੂੰ ਵੀ ਮੇਰੀ ਇੱਕ ਗੱਲ ਮੰਨ।
ਹਾਂ।
ਰੋਟੀ ਬਣਾ ਕੇ ਖਵਾਏਂਗਾ?
ਚੱਲ ਮੈਂ ਭਾਂਡੇ ਮਾਂਜਦਾ, ਤੂੰ ਰੋਟੀ ਬਣਾ, ਉੱਠ।
ਨਹੀਂ, ਮੈਂ ਭਾਂਡੇ ਮਾਂਜਦਾ ਤੇ ਤੂੰ ਰੋਟੀ ਬਣਾ।
ਗੋਲ ਨਹੀਂ ਬਣਨੀ ਮੇਰੇ ਕੋਲੋਂ।
ਜਿੱਦਾਂ ਦੀ ਮਰਜ਼ੀ ਬਣਾ ਦੀ।
ਚੱਲ ਫਿਰ ਸੇਵੀਆਂ ਬਣਾਈਆਂ ਅੱਜ ਆਪਾਂ।
ਚੱਲ ਵੇਖ ਲੈਨੇ ਆ।
ਹਾਂ, ਚੱਲ ਸੇਵੀਆਂ ਬਣਾਉਂਦੇ ਆ।
ਮੈਡਮ ਜੀ, ਉਹ ਕੁਛ ਖਵਾਲ ਪਿਆਲ ਦੋ, ਕੋਈ ਚਾਹ, ਕੋਈ ਪਾਣੀ।
ਪੇਕੇ ਆਈਆਂ ਜੇ, ਖਾਤਰਦਾਰੀ ਭਾਲਦੀਆਂ ਤੁਸੀਂ, ਬਹਿ ਚੁੱਪ ਕਰਕੇ।
ਆਹ ਮੈਡਮ ਬੜੀ ਤੇਜ਼ ਆ, ਪਤਾ ਨਹੀਂ ਇਹਨੂੰ ਕਿੰਨੇ ਭਰਤੀ ਕਰਾਤਾ ਆ, ਸੜੀ ਪੈਂਦੀ ਆ ਜਦੋਂ ਬੋਲਦੀ ਆ।
ਪੱਕਾ ਇਹਨੇ ਪੈਸੇ ਪੂਹੇ ਦਿੱਤੇ ਹੋਣੇ ਆ ਜਿਹੜੀ ਤਾਈਓ ਇੰਨੀ ਸੜੀ ਰਹਿੰਦੀ ਆ। ਭਰਤੀ ਐਵੇਂ ਤੇ ਨਹੀਂ ਹੋ ਜਾਈਦਾ, ਪਹਿਲਾਂ ਥੱਬਾ ਨੋਟ ਵੀ ਦੇਣੇ ਪੈਂਦੇ ਆ।
ਸਾਹਿਬ ਜੀ, ਸਾਹਿਬ ਜੀ, ਤੁਸੀਂ ਸੁਣ ਲਓ।
ਸਾਡੇ ਹੱਡਾਂ ਚੋਂ ਕੱਢੂਗੀ ਹੁਣ।
ਨਹੀਂ ਤੁਹਾਡੇ ਤੋਂ ਚੁੱਪ ਕਰਕੇ ਨਹੀਂ ਬੈਠਾ ਜਾਂਦਾ, ਫੇਰ ਸੇਵਾ ਭਾਲਦੀਆਂ, ਪਹਿਲੀਆਂ ਭੁੱਲ ਗਈਆਂ। ਆਵਾਂ ਫਿਰ ਮੈਂ ਤੁਹਾਡੇ ਵੱਲ ਫੇਰ? ਨਾ ਕੀ ਗੱਲ ਆ, ਇੰਨੀ ਜਾਨ ਕਿਉਂ ਖਾਧੀ ਆ?
ਮੈਡਮ ਜੀ, ਭੁੱਖ ਲੱਗੀ ਆ।
ਭੁੱਖ ਜ਼ਿਆਦਾ ਨਹੀਂ ਤੈਨੂੰ ਲੱਗੀ? ਭੁੱਲ ਗਈਆਂ ਜੇ ਉਹਨੂੰ ਰੋਟੀ ਦਿੰਦੀਆਂ ਰਹੀਆਂ ਜੇ ਸੱਸ ਮਾਂ ਨੂੰ, ਤੁਹਾਡੇ ਵਰਗੀਆਂ ਨੂੰ ਆ ਘਰ ਘਰ, ਹੁਣ ਤੇ ਸਰ ਗਿਆ ਫਿਰ।
ਹਾਏ ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਖਾਣਾ ਪੀਣਾ। ਆਈਓ ਮੈਨੂੰ ਕਹਿੰਦੀ ਸੀ ਕਿ ਮੈਂ ਰੋਟੀ ਖਾਣੀ ਆ ਤੇ ਮੈਂ ਤੇ ਤਾਂ ਸਾਹਿਬ ਜੀ ਨੂੰ ਆਵਾਜ਼ਾਂ ਮਾਰਨ ਡਈ।
ਚੁੱਪ ਬਹਿ ਜਾ ਬਸ, ਹੁਣ ਫਿਰ ਬੋਲਣਾ ਨਹੀਂ।
ਨਹੀਂ ਬੋਲਦੀ। ਹਾਏ ਨਹੀਂ ਨਹੀਂ, ਹਾਏ ਹਾਏ।
ਭਾਜੀ, ਗੱਲ ਸੁਣਿਓ।
ਹਾਂ, ਬੋਲ।
ਯਾਰ ਕਰ ਕੋਈ ਹੱਲ, ਕਰ ਆਪਣੇ ਸਾਹਿਬ ਨਾਲ ਗੱਲ ਹੈ, ਰਫਾ ਦਫਾ ਕਰੋਗਾ ਕੇਸ ਯਾਰ, ਜੋ ਲੈਣਾ ਵਾ ਸਾਨੂੰ ਦੱਸੋ ਤਾਂ ਸਹੀ।
ਉਹ ਯਾਰ ਤੁਹਾਨੂੰ ਲੱਗੀ ਨਹੀਂ, ਅੱਗੇ ਵੀ ਤੁਹਾਨੂੰ ਇਸੇ ਗੱਲੋਂ ਚੁੱਕ ਕੇ ਲਿਆਂਦਾ ਉੱਥੋਂ ਸਾਹਿਬ ਨੇ।
ਹੌਲੀ ਬੋਲ ਵੀਰ ਮੇਰਾ ਯਾਰ, ਉਹਨੂੰ ਸੁਣ ਗਿਆ ਤਾਂ ਉਹਨੇ ਫਿਰ ਦੁਆਲੇ ਹੋ ਜਾਣਾ। ਤੈਨੂੰ ਮੈਂ ਵੱਖਰੇ ਦੇ ਦੂੰ ਭਰਾ ਮੇਰਿਆ, ਵੱਖਰੇ ਲੈ ਲਈ ਜਿਹੜੇ ਲੈਣੇ।
ਮੈਂ ਨਾ ਸਾਹਿਬ ਨੂੰ ਹੁਣੇ ਬੁਲਾ ਲੈਣਾ ਇੱਥੇ।
ਨਹੀਂ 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 ਨਹੀਂ, ਉਹਨੂੰ ਨਾ ਬੁਲਾਈ ਯਾਰ, ਉਹਨੂੰ ਨਾ ਬੁਲਾਈ।
ਮੇਰੀ ਸੁਣ ਗੱਲ, ਤੁਸੀਂ ਲੈ ਲਿਆ ਵਾ ਗਲਤ ਜਗ੍ਹਾ ਪੰਗਾ। ਇਹ ਉਹੋ ਜਿਹਾ ਸਰ ਨਹੀਂ ਹੈਗਾ ਕਿ ਜਿਹੜਾ ਪੈਸੇ ਲੈ ਕੇ ਤੇ ਕੰਮ ਨਿਬੇੜ ਦੂਗਾ।
ਤੇ ਪਹਿਲਾਂ ਹੀ ਲਾਂਭੇ ਸਾਂਭੇ ਹੋ ਕੇ ਦੱਸ ਦਈਦਾ ਹੁੰਦਾ ਨਾ, ਕਿਉਂ ਫਸਾਤਾ ਸਾਨੂੰ ਗਰੀਬਾਂ ਨੂੰ। ਉਦੋਂ ਤੋਂ ਤੁਸੀਂ ਸਾਡੀਆਂ ਐ ਸੁਣਦੇ ਸੀ ਕਿ ਜਿੱਦਾਂ ਤੁਸੀਂ ਸਾਡੀ ਗੱਲ ਮੰਨਣੀ ਆ।
ਚੱਲ ਪਿੱਛੇ ਹੋ ਕੇ ਬਹਿ, ਵਾਲੇ ਮੇਰੇ ਨਾਲ ਪੰਗੇ ਨਾ ਲੈ, ਚੱਲ ਪਿੱਛੇ ਹੋ। ਉਦੋਂ ਕਿ ਝੂਠ ਬੋਲਿਆ ਸੀਗਾ?
ਚੱਲ ਮੇਰੀ ਗੱਲ ਸੁਣੋ ਸਾਹਿਬ ਜੀ, ਬੋਲਿਆ ਗਿਆ ਝੂਠ, ਝੂਠ ਇਨਸਾਨ ਹੀ ਬੋਲਦੇ ਆ ਆਖਰ। ਮੇਰੀ ਗੱਲ ਸੁਣੋ, ਕੋਈ ਤਾਂ ਹੱਲ ਹੋਊਗਾ ਬਾਹਰ ਕੱਢਣ ਦਾ, ਦੱਸੋ, ਕਰੋ ਤਾਂ ਸਹੀ ਕੋਈ ਹੱਲ।
ਮੇਰੀ ਗੱਲ ਸੁਣ, ਪੈਸਿਆਂ ਨਾਲ ਹੱਲ ਨਹੀਂ ਹੋਣਾ ਇੱਥੇ। ਇਹ ਤੁਹਾਡਾ ਹੱਲ ਉਹ ਕਰ ਸਕਦੇ ਆ ਜਿਨ੍ਹਾਂ ਨੇ ਤੁਹਾਡੇ ਤੇ ਕੇਸ ਪਾਇਆ ਵਾ।
ਤੇ ਫਿਰ ਸਾਡੀ ਗੱਲ ਹੀ ਕਰਾ ਦਿਓ ਉਹਨਾਂ ਨਾਲ, ਸਾਰੇ ਫੋਨ ਤੁਹਾਡੇ ਲੈ ਕੇ ਤੁਸੀਂ ਉੱਥੇ ਰੱਖ ਲਏ ਆ।
ਉਹ ਇਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਾਰੇ ਕੰਮ ਹੁੰਦੇ ਆ। ਤੁਹਾਨੂੰ ਫੋਨ ਫੜਾ ਦਈਏ ਇੱਥੇ ਤੇ ਤੁਸੀਂ ਜਿਹਨੂੰ ਮਰਜ਼ੀ ਫੋਨ ਲਾਈ ਜਾਓ। ਚੱਲ ਪਿੱਛੇ ਹੋ ਕੇ ਬਹਿ, ਗਾਂਹ ਨਾ ਹੋ ਮੇਰੇ ਲਾਗੇ ਵਾਲਾ, ਪਿੱਛੇ ਹੋ।
ਆ ਚੰਗਾ ਫਸੇ ਹੀ ਹੋ।
ਬਬਲੂ, ਓ ਬਬਲੂ।
ਸਤਿ ਸ਼੍ਰੀ ਅਕਾਲ ਨਾਨੀ ਜੀ।
ਸਤਿ ਸ੍ਰੀ ਅਕਾਲ। ਕੀ ਗੱਲ ਹੋਈ ਹੈ ਪੁੱਤਰ?
ਸਤਿ ਸ਼੍ਰੀ ਅਕਾਲ ਮਾਮਾ ਜੀ।
ਮੰਮੀ ਹੋਰੀ ਕਿਉਂ ਗਏ ਹੇਠਾਂ?
ਬਹਿ ਜਾਓ ਇੱਥੇ, ਮੈਂ ਪਹਿਲਾਂ ਤੁਹਾਡੇ ਹੱਥੇ ਪਾਣੀ ਲਿਆਉਣਾ, ਫਿਰ ਦੱਸਦਾ ਗੱਲ ਵੀ। ਬਹਿ ਜਾਓ। ਉਹ ਚੱਲ ਆ ਜਾ ਡੈਡੀ, ਹੁਣ ਆ ਜਾ।
ਇੱਕ ਮਿੰਟ ਰੁਕ ਜਾ, ਚੱਲ ਚੱਲ।
ਆ ਜਾ, ਆ ਜਾ।
ਆਇਆ ਮੇਰੀ ਧੀ ਠੀਕ ਹੋਏ ਵੀ ਸਹੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਹਾਂ ਬਬਲੂ, ਦੱਸ ਮੈਨੂੰ ਹੋਇਆ ਕੀ ਹੈ?
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਜਾ, ਬਹਿ ਜਾ ਇੱਥੇ। ਨਾਨੀ ਜੀ, ਹੋਣਾ ਕੀ ਸੀ, ਦਾਦੀ ਨਹੀਂ ਠੀਕ ਸੀ ਤੇ ਭੂਆ ਆਈ ਸੀ ਦਾਦੀ ਦਾ ਪਤਾ ਲੈਣ, ਤੇ ਚਾਚੇ ਹੁਣਾਂ ਦਾ ਦੋਵੇਂ ਪਾਸੇ ਉਹ ਗੇਟ ਬੰਦ ਹੋਣ ਕਰਕੇ ਨਾ ਭੂਆ ਨੇ ਕੀ ਕੀਤਾ, ਸੋਨੂ ਹੁਣਾਂ ਨੂੰ ਨਾਲ ਲਿਆ ਤੇ ਆ ਕੰਧ ਥਾਣੀ ਪੌੜੀ ਲਾ ਕੇ ਤੇ ਕੰਧ ਲੱਗੇ ਸੀ ਟੱਪਣ। ਮੰਮੀ ਨੇ ਜਦੋਂ ਰੋਕਿਆ ਤੇ ਇਹ ਕਿੱਥੇ ਵਾਹ ਪੇਸ਼ ਜਾਣ ਦੇਣ ਮੰਮੀ ਦੀ, ਉਹ ਚਾਰ ਪੰਜ ਜਾਣੇ ਹੈਗੇ ਸੀ, ਉਹ ਟੱਪ ਗਏ ਕੰਧਾਂ।
ਤੇ ਫਿਰ ਇਹ ਬੀਬੀ ਨੂੰ ਚੁੱਕ ਕੇ ਤੇ ਗੱਡੀ 'ਚ ਪਾ ਕੇ ਤੇ ਧੱਕੇ ਨਾਲ ਹੀ ਲੈ ਗਏ। ਮੁੜ ਕੇ ਮਗਰੋਂ ਮੰਮੀ ਨੇ, ਚਾਚੇ ਨੇ ਤੇ ਚਾਚੀ ਨੇ ਸਲਾਹ ਕੀਤੀ, ਇਹ ਆਪਾਂ ਜਾ ਕੇ ਤੇ ਥਾਣੇ ਦੱਸ ਕੇ ਆਈਏ, ਕੱਲ ਨੂੰ ਕਿਤੇ ਇਹ ਸਾਡੇ ਸਿਰ ਤੇ ਗੱਲ ਨਾ ਆ ਜੇ ਵੀ ਇਹਨਾਂ ਨੇ ਸਾਰਾ ਕੁਝ ਕੀਤਾ ਵਾ।
ਹਾਂ ਹਾਏ, ਇੰਨਾ ਕੁਛ ਕਰਤਾ ਇਹਨਾਂ ਨੇ।
ਤੇ ਹੋਰ ਕੀ ਨਾਨੀ, ਇਹੋ ਗੱਲਾਂ ਤੇ ਉਹ ਥਾਣੇ ਲਿਖਾਉਣ ਗਏ ਆ ਤੇ ਥਾਣੇ ਵਾਲਿਆਂ ਨੇ ਅੱਗੋਂ ਉਹਨਾਂ ਨੂੰ ਵੀ ਇੱਥੇ ਬਹਾਲ ਲਿਆ ਵਾ। ਬਾਕੀ ਮੈਨੂੰ ਪਤਾ ਨਹੀਂ ਹੁਣ ਕੀ ਗੱਲ ਬਣੀ ਤੇ ਕੀ ਨਹੀਂ।
ਪੁੱਤ, ਥਾਣਾ ਕਿਹੜਾ ਨੂੰ ਪੈਂਦਾ ਆਪਾਂ ਨੂੰ?
ਮਾਮਾ ਜੀ, ਆ ਸ਼ਹਿਰ ਹੀ ਪੈਂਦਾ ਵਾ।
ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਆਪਣੀ ਵਾਕਫੀ ਹੈਗੀ ਸ਼ਹਿਰ ਵਿੱਚ, ਆਪਾਂ ਕਰਦੇ ਜਾ ਕੇ ਗੱਲ, ਕੋਈ ਗੱਲ ਨਹੀਂ।
ਉਹ ਚਲੋ ਤੁਸੀਂ ਇਹਨਾਂ ਗੱਲਾਂ ਨੂੰ ਛੱਡੋ, ਤੁਸੀਂ ਮੈਨੂੰ ਇਹ ਦੱਸੋ ਤੁਸੀਂ ਕਦੋਂ ਦੇ ਆਏ ਜੇ?
ਮੈਂ ਹਾਲੀ ਕੱਲ ਹੀ ਆਇਆ ਬਸ।
ਕੱਲ ਆਏ ਜੇ?
ਹਾਂ, ਕੱਲ ਸ਼ਾਮੀ ਆਇਆ ਸੀ।
ਅੱਛਾ ਅੱਛਾ, ਤੇ ਫਿਰ ਤੇ ਵਾਹਵਾ ਸਮਾਨ ਸਮੂਨ ਲਿਆਂਦਾ ਹੋਣਾ ਤੁਸੀਂ।
ਆਹੋ, ਲਿਆਂਦਾ ਵਾ ਸਮਾਨ।
ਤੇ ਮੇਰੇ ਵਾਸਤੇ ਕੀ ਲਿਆਂਦਾ ਜੇ?
ਕੋਈ ਨਹੀਂ, ਲਿਆਂਦਾ ਵਾ, ਤੁਹਾਡੇ ਵਾਸਤੇ ਵੀ ਸਮਾਨ ਲਿਆਂਦਾ ਵਾ।
ਲੈ ਕੇ ਨਹੀਂ ਆਏ ਫਿਰ?
ਹੁਣ ਜਿਹੜੇ ਕੰਮ ਆਏ ਪਹਿਲਾਂ ਉਹ ਕੰਮ ਕਰ ਲਈਏ।
ਤੇ ਸਮਾਨ ਵੀ ਨਾਲ ਲੈ ਆਉਣਾ ਹੈ ਤੇ ਮੰਮੀ ਨੇ ਫੜ ਲੈਣਾ ਹੈ ਪਿੱਛੇ ਸਮਾਨ।
ਇੰਨਾ ਸਮਾਨ ਦੀ ਅੱਗ ਲੱਗੀ ਹੈ, ਕੁੜੀ ਉੱਥੇ ਥਾਣੇ ਬੈਠੀ ਹੈ, ਕਿਤੇ ਤੈਨੂੰ ਕਿਉਂ ਨਹੀਂ ਲੈ ਕੇ ਫੜ ਕੇ?
ਮੈਂ ਕਿਹੜਾ ਕਿਸੇ ਨੂੰ ਕੋ ਆਖਿਆ ਜਿਹੜਾ ਮੈਨੂੰ ਫੜ ਕੇ ਖੜਨਾ ਸੀ ਉਹਨਾਂ ਨੇ?
ਤੇ ਉਹਨੇ ਕਿਸੇ ਨੂੰ ਕੁਛ ਆਖਿਆ ਸੀ ਉਹਨੂੰ ਲੈ ਕੇ ਫੜ ਕੇ?
ਮੈਨੂੰ ਤੇ ਬੜਾ ਕੁਝ ਕਹਿੰਦੀ ਆ ਉਹ।
ਜੇ ਕਾਹੇ ਜੋਗਾ ਤੂੰ ਹੁੰਦੋ ਨਾ ਤਾਂ ਅੱਜ ਮੇਰੀ ਧੀ ਨਾ ਥਾਣੇ ਜਾਂਦੀ, ਘਰ ਬੈਠੀ ਹੁੰਦੀ।
ਮੈਂ ਤੇ ਕਹਿਣਾ ਮੈਂ ਤੇ ਕਹਿੰਦਾ ਉਹਨੂੰ ਹੋਰ 4 ਦਿਨ ਰੱਖਣ, ਪਤਾ ਮੈਨੂੰ ਕਿੰਨਾ ਮਾਰਦੀ ਹੈ।
ਹੁੰਦੋ।
ਤੁਸੀਂ ਆਣ ਕੇ ਆਪਣੀ ਕੁੜੀ ਦੀ ਸਾਈਡ ਲਿਆ ਕਰੋ ਹਰ ਵਾਰੀ।
ਨਹੀਂ, ਤੇਰੀ ਝੁੱਡੂ ਦੇ ਲਈਏ ਆਣ ਕੇ ਸਾਈਡ, ਵੀ ਇਹ ਝੁੱਡੂ ਨੂੰ ਪੱਲੇ ਪਿਆ ਸਾਡੇ।
ਲਾ ਲਾ ਫੋਨ ਆਪਣੀ ਨਾਨੀ ਨੂੰ, ਮੈਂ ਫੋਨ ਲਾਉਣਾ, ਫੋਨ ਲਾਉਣਾ।
ਚੱਲ ਮੁੰਡਿਆ ਚੱਲੀਏ।
ਚਲੋ ਆਓ ਮੰਮੀ।
ਪੁੱਤ ਰੁਕ ਜਾ ਇੱਕ ਮਿੰਟ। ਵੇ ਬੱਬਲੂ, ਸੱਚ ਵਿੱਕੀ ਦੀ ਕੁੜੀ ਕਿੱਥੇ ਆ?
ਨਾਨੀ ਜੀ, ਉਹ ਤੇ ਇੱਥੇ ਹੀ ਅੰਦਰ ਸੁੱਤੀ ਆ, ਬੜਾ ਰੋਂਦੀ, ਮੈਂ ਤੇ ਮਸਾਂ ਸਵਾਲੀ ਆ ਉਹ।
ਐਦਾਂ ਕਰ, ਕੁੜੀ ਵੀ ਲੈ ਵਿੱਕੀ ਦੀ ਤੇ ਤੂੰ ਵੀ, ਦੋਵੇਂ ਜਣੇ ਸਾਡੇ ਨਾਲ ਚੱਲ।
ਅੱਛਾ।
ਮੈਂ ਵੀ ਚੱਲਾਂ ਤੁਹਾਡੇ ਨਾਲ।
ਤੂੰ ਕਰਨਾ ਉੱਥੇ ਜਾ ਕੇ? ਜਿੱਡੀਆਂ ਸੋਹਣੀਆਂ ਇੱਥੇ ਗੱਲਾਂ ਕੀਤੀਆਂ ਨਾ, ਓਨੀਆਂ ਕੁ ਉੱਥੇ ਜਾ ਕੇ ਕਰਦੀਆਂ। ਜੇ ਉਹਨੇ ਛੱਡਣਾ ਨਾ ਤਾਂ ਵੀ ਨਾ ਛੱਡਣ, ਤੂੰ ਤੇ ਜਾ ਕੇ ਆਖਣਾ ਇਹਨਾਂ ਦਾ ਹੀ ਕਸੂਰ ਹੈ, ਇਹ ਉਹ ਚੰਗੇ ਨੇ।
ਚਲੋ ਆਉਣਾ ਨਾਨੀ ਜੀ ਲੈ ਕੇ।
ਬੈਠਾ ਰਹਿ ਰਮਾਨ ਨਾਲ ਇੱਥੇ ਤੂੰ। ਚੱਲ ਲੈ ਕੁੜੀ ਨੂੰ ਵੀ ਤੇ ਚੱਲ ਤੂੰ ਆ ਸਾਡੇ ਨਾਲ ਹੀ।
ਆ ਜਾਓ ਮੰਮੀ ਫਿਰ।
ਭਰਜਾਈ, ਉੱਠ ਤਾਂ ਦਵਾਈ ਖਾ ਲਓ, ਟਾਈਮ ਹੋ ਗਿਆ ਹੁਣ ਤੁਹਾਡੀ ਦਵਾਈ ਦਾ। ਨਾਲੇ ਇੰਨਾ ਲੰਮੇ ਨਾ ਪਏ ਰਿਹਾ ਕਰੋ, ਥੋੜਾ ਬਹੁਤਾ ਉੱਠ ਕੇ ਬਹਿਆ ਕਰੋ, ਸਰੀਰ 'ਚ ਹਿੰਮਤ ਪੈਂਦੀ ਆ। ਲੰਮੇ ਪੈ ਪੈ ਕੇ ਤੁਸੀਂ ਆਪਣੇ ਹੱਡ ਦੁਖਾ ਲੈਣੇ ਆ। ਲਓ, ਐਸ ਹੱਥ 'ਚ ਦਵਾਈ ਰੱਖ ਲਓ ਨਾ।
ਹੋਰ ਕੋ ਖਾਣਾ ਪੀਣਾ, ਰੋਟੀ?
ਨਹੀਂ ਨਹੀਂ, ਰੁਕਵਾ ਨਹੀਂ ਖਾਣਾ।
ਨਹੀਂ, ਰੋਟੀ ਨੂੰ ਜੀ ਕਰਦਾ? ਖਿਚੜੀ ਬਣਾਦਾ?
ਨਹੀਂ, ਅਜੇ ਮੇਰਾ ਨਾ ਕਾਹੇ ਨੂੰ ਜੀ ਨੀ ਗਾ ਕਰਦਾ, ਅਜੇ ਹੋਰ ਤਰ੍ਹਾਂ ਹੀ ਹੋਣ ਡਿਆ ਵਾ।
ਚੱਲ ਬਹਿ ਲੋ ਘੜੀ।
ਬੈਠਾ ਨਹੀਂ ਜਾਣ ਡਿਆ।
ਕਮਜ਼ੋਰੀ ਹੋ ਗਈ ਹੈ ਨਾ, ਤਾਂ ਕਰਕੇ ਫਿਰ ਬੈਠਾ ਨਹੀਂ ਜਾਣ ਡਿਆ।
ਹੱਡ ਜੇ ਬੜੇ ਦੁਖਣ ਡਏ ਆ।
ਘੁੱਟਦਾ?
ਨਹੀਂ, ਘੁੱਟਣਾ ਕੀ ਆ, ਕੋਈ ਨਹੀਂ, ਦਿੱਤੀ ਡਾਕਟਰ ਨੇ ਦਵਾਈ, ਹੁਣ ਪੈ ਜਾਣਾ ਫਰਕ ਲੱਗ।
ਨਹੀਂ, ਉਹ ਤਾਕਤ ਦੀ ਆ ਵਿੱਚ ਦਵਾਈ, ਉਹਨਾਂ ਬੜਾ ਫਰਕ ਪੈਣਾ ਵਾ।
ਹੂੰ।
ਉਹ ਐਵੇਂ ਨਹੀਂ ਦਿਲ ਛੱਡੀ ਜਾਈਦਾ ਹੁੰਦਾ, ਥੋੜੀ ਜਿਹੀ ਹਿੰਮਤ ਕਰ। ਖਾਣਾ ਕਿਉਂ ਨੀ ਗਾ? ਉੱਥੇ ਉਹ ਨੂੰਹਾਂ ਤੇਰੀਆਂ ਪੁੱਛਦੀਆਂ ਨਹੀਂ, ਤੇ ਜੇ ਇੱਥੇ ਵਿਚਾਰੀ ਇਹ ਭੈਣ ਵਾਲੀ ਡਈ ਆ ਪੁੱਛਣ, ਤੇ ਤੂੰ ਆਖਣ ਡਈ ਮੈਂ ਖਾਣਾ ਕੋਈ ਨਹੀਂ। ਖਾਏਗੀ ਤੇ ਕਾਇਮ ਹੋਣਾ ਵਾ, ਕਰਨਾ ਹੋਣਾ ਇਦਾਂ। ਯਾਰ ਸੁਖਵਿੰਦਰ, ਖਿਚੜੀ ਬਣਾ ਕੇ ਲਿਆ, ਖਾਣਾ ਕਿਉਂ ਨਹੀਂ? ਆਪੇ ਖਾਊਗੀ, ਥੋੜਾ ਥੋੜਾ ਖਾਊਗੀ ਤੇ ਕਾਇਮ ਹੋਊਗੀ।
ਮੈਂ ਲਿਆਉਣੀ ਆ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਹੀ ਆ ਤੁਹਾਡੀ ਸਾਡੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਆ ਗਿਆ ਚੇਤਾ ਹੁਣ ਪਾਪੇ ਦਾ?
ਸਤਿ ਸ਼੍ਰੀ ਅਕਾਲ ਮਾਸੀ।
ਹੁਣ ਠੀਕ ਨੇ ਭੈਣ ਜੀ?
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕੀ ਲੱਗੇ ਇਹਨਾਂ ਦੇ ਹਾਲ ਚਾਲ ਨਾਲ? ਤੁਸੀਂ ਆਪਣੀ ਕੁੜੀ ਦਾ ਫਿਕਰ ਕਰੋ, ਇਹਨਾਂ ਦਾ ਫਿਕਰ ਕਰਨ ਨੂੰ ਮੈਂ ਆਪੇ ਹੈਗੀ ਆ।
ਭੈਣ ਜੀ, ਮੰਨਿਆ ਹੁਣ ਤੁਸੀਂ ਗੁੱਸੇ 'ਚ ਜੇ, ਮੇਰੀ ਵੀ ਕੁੜੀ ਦੀ ਕਿਹੜੀ ਆਪਣੀ ਜ਼ਬਾਨ ਏ, ਉਹ ਹੀ ਬਥੇਰਾ ਕੁਛ ਬੋਲ ਜਾਂਦੀ ਏ, ਪਰ ਇਹ ਹੈ ਤੇ ਵਿੱਕੀ ਵਾਲੀ ਸੀ ਨਾ ਭੈਣ ਜੀ। ਹੁਣ ਕੀ ਪਤਾ ਵਿੱਕੀ ਨੇ ਆਰਾਮ ਨਾਲ ਪ੍ਰੀਤ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ, ਇਹਦੇ ਵਿੱਚ ਕੁੜੀ ਦਾ ਕੀ ਕਸੂਰ ਏ? ਆ ਭਾਈ ਨੂੰ ਪੁੱਛੋ, ਭਾਈ ਉਹਦੇ ਵੱਲ ਹੀ ਰਹਿੰਦੇ ਨੇ ਨਾ। ਆ ਭਾਈ ਤੇ ਚੰਗੇ ਭਲੇ ਆ ਨਾ, ਇਹਨਾਂ ਨੂੰ ਪੁੱਛੋ ਜੇ ਕੋਈ ਇਹਨਾਂ ਨੂੰ ਤੰਗੀ ਏ ਤੇ।
ਮੈਂ ਤੁਹਾਨੂੰ ਦੱਸਾਂ ਭੈਣ ਜੀ, ਮੇਰੀ ਜ਼ਬਾਨ ਨਾ ਖਿਲਾਓ। ਤੁਹਾਡੀ ਕੁੜੀ ਵੀ ਕੋਈ ਘੱਟ ਨਹੀਂ ਗੀ, 13 ਗਿੱਠਾਂ ਉਹਦੀ ਜ਼ਬਾਨ ਵਾ। ਮੈਂ ਆਪਣੀ ਹਿੰਮਤ ਦੇ ਜ਼ੋਰ ਨਾਲ ਆਪਣਾ ਬਚਾਅ ਕਰਨ ਡਿਆ ਵਾਂ। ਬਗਾਨੇ ਪਿੰਡ ਨਾ ਮੇਰੇ ਕੋਲ ਸੱਚੀਆਂ ਨਾ ਸੁਣ ਲਈ, ਢੱਕੀਆਂ ਹੀ ਰਹਿਣ ਦੇ।
ਆ ਲਓ ਨਾਨੀ ਜੀ, ਬੈਠੋ ਬੈਠੋ ਮਾਮਾ ਜੀ। ਭੂਆ ਜੀ, ਹੁਣ ਆਪਾਂ ਕੋਈ ਬਹਿ ਕੇ ਗੱਲਬਾਤ ਕਰ ਲਈਏ। ਨਾਨੀ ਤੇ ਮਾਮਾ ਜੀ ਆਏ ਆ, ਆਪਾਂ ਉਹਨਾਂ ਨੂੰ ਜਾ ਕੇ ਛਡਾਈਏ ਹੁਣ ਜਿਹੜਾ ਕੰਮ ਕਰਨ ਵਾਲਾ ਵਾ।